ਹਾਂਜੀ ਬਾਈ, ਕੰਬਾਈਨ ਆਈ ਹੈ ਆਪਣੇ ਕੋਲੇ। ਜੇ ਕਿਸੇ ਵੀਰ ਨੇ ਕੰਬਾਈਨ ਲੈਣੀ ਹੈ ਬਹੁਤ ਸਸਤੇ ਰੇਟ ਦੇ ਵਿੱਚ, ਰੇਟ ਤੁਹਾਨੂੰ ਦੱਸਾਂਗੇ ਵੀਰੇ, ਬਹੁਤ ਤੁਸੀਂ ਹੈਰਾਨ ਹੋ ਜਾਓਗੇ ਰੇਟ ਸੁਣ ਕੇ। ਬਹੁਤ ਵਧੀਆ ਕੰਬਾਈਨ ਹੈ, ਟਰੈਕਟਰ ਵਾਲੀ ਕੰਬਾਈਨ ਹੈ, ਠੀਕ ਹੈ ਵੀਰੇ, ਸਟੈਂਡਰਡ ਕੰਪਨੀ ਦੀ ਹੈ ਜੀ। ਕਿਸੇ ਵੀ ਵੀਰ ਨੇ ਲੈਣੀ ਹੈ, ਹਰੇਕ ਮਤਲਬ ਆਪਣਾ ਮਤਲਬ ਮਿਲ ਜੂਗੀ। ਆਪਣੇ ਸਕਰੀਨ ਦੇ ਉੱਤੇ ਨੰਬਰ ਨੇ। ਤੁਸੀਂ ਪਹਿਲਾਂ ਮਸ਼ੀਨ ਦੀਆਂ ਚੈਨਾਂ ਚੂਨਾਂ ਵੀਰੇ ਸਾਰੀਆਂ ਨਵੀਆਂ ਨੇ, ਕੰਮ ਕੁੰਮ ਸਾਰਾ ਹੋਇਆ ਹੈ, ਪੁਲੀਆਂ ਤੋਂ ਲਾ ਕੇ ਬੈਲਟਾਂ ਤੋਂ ਲਾ ਕੇ, ਕੋਈ ਜ਼ਿਆਦਾ ਰਿਪੇਅਰ ਨਹੀਂ ਭਾਲਦੀ ਹੈਗੀ, ਠੀਕ ਹੈ ਜੀ। ਚੈਨਾਂ ਚੂਨਾਂ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਕਿਸੇ ਵੀ ਵੀਰ ਨੇ ਲੈਣੀ ਹੈ ਤੇ ਆਪਣੇ ਨਾਲ ਕੰਟੈਕਟ ਕਰ ਲਿਓ ਤੇ ਆਪਣੇ YouTube ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੇਖੋ ਵੀਰੇ, ਇਹ ਚੈਨਾਂ ਵਗੈਰਾ ਸਾਰਾ ਕੁਝ ਬਿਲਕੁਲ ਨਵਾਂ ਪਿਆ ਹੈ, ਠੀਕ ਹੈ ਜੀ। ਸਾਰਾ ਸਮਾਨ ਮਤਲਬ ਜੋ ਵੀ ਇਹਦਾ ਹੁੰਦਾ ਹੈ ਨਾ, ਸਾਰਾ ਕੁਝ ਨਾਲ ਹੀ ਹੈ। ਤੇ ਜੈਕ ਵਗੈਰਾ ਦੇਖ ਲਓ, ਕਿਤੋਂ ਗਲੀ ਨਹੀਂ ਮਸ਼ੀਨ, ਕਿਤੋਂ ਕੋਈ ਨਹੀਂ, ਪੂਰੀ ਵਧੀਆ ਕੰਡੀਸ਼ਨ ਦੇ ਵਿੱਚ ਹੈ ਯਾਰ। ਕਿਸੇ ਵੀ ਬਾਈ ਨੇ ਲੈਣੀ ਹੈ ਤੇ ਜ਼ਰੂਰ ਕੰਟੈਕਟ ਕਰਿਓ। ਹਰੇਕ ਬੈਲਟਾਂ ਤੋਂ ਲਾ ਕੇ ਹਰੇਕ ਚੀਜ਼ ਯਾਰ ਬਿਲਕੁਲ ਓਕੇ ਪਈ ਹੈ, ਠੀਕ ਹੈ ਜੀ। ਤੇ ਕੋਈ ਹੋਰ ਵੀ ਸੰਦ ਕੋਈ ਖੇਤੀ ਦਾ ਲੈਣਾ ਤਾਂ ਆਪਣੇ ਕੋਲੇ ਮਿਲ ਜੂਗਾ। ਕੋਈ ਆਪਣਾ ਰੀਪਰ ਲੈਣਾ, ਕੋਈ ਸੁਪਰ ਸੀਡਰ ਲੈਣਾ, ਹਰੇਕ ਚੀਜ਼ ਮਿਲ ਜੂ ਯਾਰ, ਠੀਕ ਹੈ ਵੀਰੇ। ਤੇ ਕੰਬਾਈਨ ਆਪਣੇ ਕੋਲੇ ਇਹੀ ਹੈ ਵੀਰੇ ਟਰੈਕਟਰ ਵਾਲੀ। ਰੇਟ ਹੈਗਾ ਜੀ ਇਹਦਾ ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ, ਠੀਕ ਹੈ ਜੀ। ਤੇ ਤਿੰਨ ਲੱਖ ਦਸ ਹਜ਼ਾਰ ਰੁਪਈਏ ਦੇ ਰਹੇ। ਤੁਸੀਂ ਥ੍ਰੈਸ਼ਰ ਵਗੈਰਾ ਦੇਖੋ ਵੀਰੇ, ਬਿਲਕੁਲ ਜਮਾਂ ਨਵੀਂ ਕੰਡੀਸ਼ਨ ਦੇ ਵਿੱਚ ਪਿਆ ਹੈ ਤੇ ਬਹੁਤ ਘੱਟ ਚੱਲੀ ਹੋਈ ਹੈ। ਸਟਾਫ ਵਾਕਰ ਵਗੈਰਾ ਹੋਰ ਸਾਰੀਆਂ ਚੀਜ਼ਾਂ ਯਾਰ ਪੂਰੀ ਵਧੀਆ ਪਈਆਂ ਨੇ। ਆ ਦੇਖੋ ਤੁਸੀਂ ਵੀਰੇ, ਠੀਕ ਹੈ ਜੀ। ਪੂਰਾ ਐਨ ਮਤਲਬ ਪੂਰੀ ਵਧੀਆ ਮਸ਼ੀਨ ਪਈ ਹੈ ਯਾਰ, ਸੀਪਾਂ ਵਗੈਰਾ ਹੋਰ, ਠੀਕ ਹੈ ਜੀ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਕੋਈ ਬਾਹਲੀ ਰਿਪੇਅਰ ਤਾਂ ਕਰਨੀ ਹੋਣੀ ਹੈਗੀ ਯਾਰ, ਠੀਕ ਹੈ, ਥੋੜੀ ਬਹੁਤੀ ਚਲੋ ਹੁੰਦੀ ਉਹ ਹੈ, ਠੀਕ ਹੈ। ਜਿਵੇਂ ਮਰਜ਼ੀ ਬੰਦਾ ਚਲਾ ਸਕਦਾ ਹੈ। ਤੇ ਜਲਦੀ ਤੋਂ ਜਲਦੀ ਕੰਟੈਕਟ ਕਰ ਲਿਓ। ਤੇ ਆਪਣੇ ਇੰਸਟਾਗ੍ਰਾਮ ਤੇ ਆਪਣੀ ਆਈਡੀਆਂ ਬਣੀਆਂ ਹੋਈਆਂ ਨੇ ਵੀਰੇ, ਉਸ ਨੂੰ ਮੈਂਸ਼ਨ ਕਰ ਦਾਂਗੇ। ਤੇ ਜਿਹੜੇ ਆਪਾਂ ਹੋਰ ਸੰਦਾਂ ਦੀ ਅਪਡੇਟ ਦਿੰਨੇ ਆ, ਉਹ ਤੁਹਾਨੂੰ ਉਸੇ ਤੇ ਮਿਲ ਜੂਗੀ। ਜਿਵੇਂ ਆ ਮੰਨ ਲਓ ਰੀਪਰ ਵਗੈਰਾ ਨੇ ਜਾਂ ਕੋਈ ਵੀ ਆਈਟਮ ਸੁਪਰ ਸੀਡਰ ਲੈਣੇ ਨੇ, ਠੀਕ ਹੈ ਜੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀਰੇ ਆਪਣਾ, ਆਪਾਂ ਉਹ ਤੇ ਪਾਉਣੇ ਰਹਿਣੇ ਆ ਇੰਸਟਾਗ੍ਰਾਮ ਤੇ, ਠੀਕ ਹੈ ਜੀ। ਹਰੇਕ ਚੀਜ਼ ਦੇ ਰੇਟ ਤੁਹਾਨੂੰ ਉੱਥੇ ਪਤਾ ਲੱਗ ਜਾਣਗੇ। YouTube ਨੂੰ ਆਪਣੇ ਸਬਸਕ੍ਰਾਈਬ ਕਰ ਲਓ, ਇਹ ਤੇ ਵੀ ਵੀਡੀਓ ਆਉਂਦੀਆਂ ਰਹਿਣਗੀਆਂ। ਤੇ ਧੰਨਵਾਦ ਜੀ।